ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਲਗਾਤਾਰ ਲਾਈਟ ਜਾਣ ਨਾਲ ਆਮ ਮਰੀਜ਼ਾਂ ਨੂੰ ਜਿਹੜੀ ਦਿੱਕਤ ਆ ਰਹੀ ਆ, ਉਹ ਮਰੀਜ਼ਾਂ ਵੱਲੋਂ ਜਿਹੜਾ ਹੈਗਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਐਮਰਜੈਂਸੀ ਦੇ ਬਾਹਰ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀਗਾ। ਉਹ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦੇ ਜਾਂ ਘਰਦੇ ਨੇ ਜਾਂ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਭਾਜੀ, ਕੀ ਨਾਮ ਹੈ ਤੇ ਕੀ ਗੱਲ ਹੋਈ ਸੀ?
ਰਾਮਫਲ ਹੈ ਜੀ ਨਾਮ। ਅਸੀਂ ਪਾਤੜਾਂ ਤੋਂ ਆ। ਮਰੀਜ਼ ਆ ਸਾਡਾ, ਉਹਨਾਂ ਦੀਆਂ ਮਤਲਬ ਪਾਣੀ ਦੀ ਇਨਫੈਕਸ਼ਨ ਕਰਕੇ ਕਿਡਨੀਆਂ 'ਚ ਪ੍ਰੋਬਲਮ ਆ ਗਈ। ਉਹ ਫੇਲਵਰ ਦੱਸ ਰਹੇ ਨੇ, ਉਹ ਕੋਮਾ 'ਚ ਨੇ, 3 ਦਿਨ ਹੋ ਗਏ, ਮਤਲਬ ਕੋਈ ਹੋਸ਼ ਨਹੀਂ ਉਹਨਾਂ ਨੂੰ। ਰੋਜ਼ ਰਾਤ ਨੂੰ 3 ਘੰਟੇ ਲੜੇ। ਪਰਸੋਂ ਰਾਤ ਅਸੀਂ ਨੇ ਧਰਨਾ ਦਿੱਤਾ ਸੀਗਾ ਨਾਈਟ 'ਚ ਵੀ, ਬੱਚਾ ਵਾਰਡ ਦੇ ਵਿੱਚ ਵੀ ਇੱਕ ਫਲੋਰ ਤੇ ਲਾਈਟ ਆ ਰਹੀ ਹੈ, ਜਿੱਥੇ ਸਟਾਫ ਸੀਗਾ 10 ਦੇ 10 ਵਾਰਡਾਂ 'ਚ ਲਾਈਟ ਨਹੀਂ ਸੀਗੀ, ਜਨਰੇਟਰ 'ਚ ਤੇਲ ਨਹੀਂ ਸੀਗਾ। ਰਾਤ ਨੂੰ ਸਾਡੇ ਸਾਹਮਣੇ ਵੀਡੀਓ ਬਣਾਈਆਂ ਨੇ, ਅਸੀਂ 11 ਵਜੇ ਤੇਲ ਲੈ ਕੇ ਆਏ ਨੇ, ਫਿਰ ਤੇਲ ਪਾਇਆ, ਫਿਰ ਜਨਰੇਟਰ ਚਲਾਏ। 14 ਨੰਬਰ ਵਾਰਡ 'ਚ ਵੀ ਇਹੀ ਹੈ ਜੀ, 13 ਨੰਬਰ ਵਾਰਡ 'ਚ ਲਾਈਟ ਆ ਰਹੀ ਹੈ ਔਰ 14 ਨੰਬਰ ਵਾਰਡ 'ਚ ਲਾਈਟ ਨਹੀਂ। 11 ਨੰਬਰ ਵਾਰਡ 'ਚ ਲਾਈਟ ਹੈ ਤਾਂ 12 ਨੰਬਰ 'ਚ ਨਹੀਂ। ਇੱਕ ਵਾਰਡ 'ਚ ਜਨਰੇਟਰ ਦਾ ਇੰਤਜ਼ਾਮ ਹੈ, ਇੱਕ ਵਾਰਡ 'ਚ ਜਨਰੇਟਰ ਹੀ ਨਹੀਂ ਹੈਗਾ। ਮਤਲਬ ਇਹ ਸਿਸਟਮ ਚੱਲ ਰਿਹਾ ਜੀ, ਰੋਜ਼ 2-2 3-3 ਘੰਟੇ ਲਾਈਟ ਦਾ ਕੱਟ ਲੱਗ ਰਿਹਾ, ਦਿਨ 'ਚ ਵੀ ਔਰ ਰਾਤ ਨੂੰ ਵੀ। ਮਰੀਜ਼ਾਂ ਨੂੰ ਤਿੰਨ ਤਿੰਨ ਬੰਦੇ ਆ ਅਸੀਂ, ਚਾਰ ਚਾਰ ਪੱਖੇ ਚੱਲ ਰਹੇ ਆ। ਹੋਰ ਵੀ ਮਰੀਜ਼ ਨੇ ਸਾਡੇ ਨਾਲ, ਮਰੀਜ਼ ਨੇ ਜਿਨ੍ਹਾਂ ਦੇ 14 ਨੰਬਰ ਵਾਰਡ 'ਚ, ਆਹ ਦੇਖ ਲਓ, ਆਹ ਬਾਈ ਹੋਰੀ, ਇਹਨਾਂ ਦੀ ਵੀ ਮਾਤਾ ਜੀ ਨੇ, ਉਹਨਾਂ ਨੂੰ ਵੀ ਇਹੀ ਸਮੱਸਿਆ ਹੈ ਜੀ। ਰੋਜ਼ 2-2 ਘੰਟੇ 3-3 ਘੰਟੇ ਲਾਈਟ ਜਾ ਰਹੀ ਹੈ ਸਰ।
ਜਿਵੇਂ ਤੁਸੀਂ ਕਿੰਨੀ ਤਰੀਕ ਤੋਂ ਆਏ ਹੋਏ ਹੋ ਇੱਥੇ?
ਅਸੀਂ 16 ਤਰੀਕ ਤੋਂ ਆਏ ਆ ਸਰ। 16 ਤਰੀਕ ਨੂੰ ਨਾਈਟ 'ਚ ਆ ਗਏ ਸੀਗੇ। ਇਨਫੈਕਸ਼ਨ ਦੀ ਵਜ੍ਹਾ ਨਾਲ ਉਹਨਾਂ ਨੇ ਸਾਨੂੰ 14 ਨੰਬਰ ਵਾਰਡ 'ਚ ਡਾਕਟਰ ਸਾਹਿਬ ਨੇ ਡਿਸਚਾਰਜ ਕਰਤਾ ਸੀਗਾ। ਅਸੀਂ ਉੱਥੇ ਹੀ ਆ ਔਰ ਉੱਥੇ ਕੋਈ ਜਨਰੇਟਰ ਦਾ ਪ੍ਰਬੰਧ ਨਹੀਂ, ਕੋਈ ਲਾਈਟ ਦਾ ਪ੍ਰਬੰਧ ਨਹੀਂ। ਲਾਈਟ ਦਾ ਮਤਲਬ 2 ਘੰਟੇ ਕੱਟੂ, 3 ਘੰਟੇ ਕੱਟੂ, ਕੁਝ ਵੀ ਨਹੀਂ ਚੱਲਣਾ। ਕੋਈ ਸਾਂਸ ਆਣਾ ਵੀ ਮੁਸ਼ਕਲ ਹੈ ਸਾਨੂੰ, ਆਪਣੇ ਹੀ ਸਾਂਸ ਆਣਾ ਮੁਸ਼ਕਲ ਹੋ ਰਿਹਾ ਸੀ। ਸਹੀ ਆ ਜੀ, ਲੇਕਿਨ ਮਰੀਜ਼ ਦਾ ਬਹੁਤ ਬੁਰਾ ਹਾਲ ਹੋ ਰਿਹਾ, ਬਹੁਤ ਜ਼ਿਆਦਾ। ਤਿੰਨ ਤਿੰਨ ਜਣੇ ਪੱਖੇ ਚੱਲ ਰਹੇ ਆ ਸਰ। ਔਰ ਡਾਕਟਰਾਂ ਤੋਂ ਸਾਨੂੰ ਕੋਈ ਸਮੱਸਿਆ ਨਹੀਂ, ਸਭ ਤੋਂ ਬੈਸਟ ਟ੍ਰੀਟਮੈਂਟ ਹੋ ਰਿਹਾ, ਅਸੀਂ ਇਹ ਨਹੀਂ ਕਹਿ ਸਕਦੇ, ਪਰ ਲਾਈਟ ਦੀ ਸਭ ਤੋਂ ਜ਼ਿਆਦਾ ਸਮੱਸਿਆ ਰਜਿੰਦਰਾ ਹਸਪਤਾਲ 'ਚ ਹੈ ਸਰ।
ਤਾਂ ਹੋਰ ਵੀ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ ਜਾਂ ਪਰਿਵਾਰਕ ਮੈਂਬਰ ਨੇ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੇ ਕੀ ਗੱਲ ਹੋਈ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ। ਮੇਰੇ ਨਾਨੀ ਜੀ ਦਾਖਲ ਨੇ ਉਰੇ ਤੇ ਬਸ ਲਾਈਟ ਦੀ ਬਹੁਤ ਪ੍ਰੋਬਲਮ ਆ ਰਹੀ ਆ ਜੀ। ਅਸੀਂ ਵੀ ਸ਼ਨੀਵਾਰ ਤੋਂ ਆਏ ਹੋਏ ਆ ਤੇ 2-2 3-3 ਘੰਟੇ ਦਾ ਕੱਟ ਡੇਲੀ ਲੱਗ ਰਿਹਾ ਜੀ। ਰਾਤ ਬਹੁਤ ਔਖੀ ਕੱਢੀ ਜੀ। ਆ ਚਾਰ ਪੰਜ ਜਣੇ ਆ ਅਸੀਂ ਤੇ ਕਦੇ ਕੋਈ ਪੱਖੀ ਚੱਲਦਾ, ਕਦੇ ਕੋਈ ਪੱਖੀ ਚੱਲਦਾ ਜੀ। ਉੱਪਰ ਪਾਣੀ ਦਾ ਪੀਣ ਦਾ ਪ੍ਰਬੰਧ ਵੀ ਕੋਈ ਨਹੀਂ। ਪਾਣੀ ਜੋ ਲੈ ਕੇ ਆਉਣਾ ਤਾਂ ਬਾਹਰੋਂ ਲੈ ਕੇ ਆਉਣਾ ਪੈਂਦਾ ਪਾਣੀ ਜੀ। ਉੱਪਰ ਕੋਈ ਪ੍ਰਬੰਧ ਨਹੀਂ ਪੀਣੇ ਦਾ ਜੀ। ਜੇ ਚਾਹੋਗੇ ਤਾਂ ਆਪਣਾ ਬਾਥਰੂਮਾਂ 'ਚ ਵੀ ਬਹੁਤ ਗੰਦਾ ਜੀ, ਆਪਣਾ ਕੋਈ ਪ੍ਰਬੰਧ ਨਹੀਂ ਹੈ ਜੀ ਉਰੇ ਖਾਸ।
ਪਾਣੀ ਦਾ ਕੋਈ ਟੂਟੀ ਨਹੀਂ ਹੈ ਪੀਣ ਲਈ ਸਰ ਕਿਸੇ ਵਾਰਡ 'ਚ।
ਮਤਲਬ ਪਾਣੀ ਤੱਕ ਦਾ ਪ੍ਰਬੰਧ ਨਹੀਂ ਹੈਗਾ, ਲਾਈਟ ਤੱਕ ਦਾ ਪ੍ਰਬੰਧ ਨਹੀਂ ਹੈਗਾ।
ਨਹੀਂ ਜੀ, ਨਹੀਂ। ਨਹੀਂ ਜੀ, ਨਹੀਂ।
ਸਰਕਾਰ ਦਾਅਵੇ ਵੱਡੇ ਵੱਡੇ ਕਰਦੀ ਆ, ਤੁਹਾਨੂੰ ਲੱਗਦਾ ਕਿ ਉਹ ਦਾਅਵਿਆਂ ਦੀ ਜਿਹੜੀ ਹੈਗੀ ਆ ਫੂਕ ਨਿਕਲਦੀ ਨਜ਼ਰ ਆ ਰਹੀ ਹੈ? ਕਿਉਂਕਿ ਤੁਸੀਂ ਆਪ ਦੱਸ ਰਹੇ ਹੋ ਕਿ 2-2 3-3 ਘੰਟੇ ਦੇ ਕੱਟ ਲੱਗ ਰਹੇ ਨੇ।
ਹਾਂਜੀ, 2-2 3 ਘੰਟੇ ਦੇ ਪੱਕੇ ਕੱਟ ਲੱਗ ਰਹੇ ਨੇ ਜੀ ਉਰੇ।
ਤਾਂ ਜ਼ਰੂਰ ਇਹ ਉਹ ਆਮ ਲੋਕ ਨੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਪਰਿਵਾਰਕ ਮੈਂਬਰ ਨੇ, ਜਿਹੜੇ ਕਹਿ ਰਹੇ ਨੇ ਕਿ 2-2 ਘੰਟੇ ਜਿਹੜੇ ਹੈਗੇ ਨੇ ਰਜਿੰਦਰਾ ਦੇ ਵਿੱਚ ਕੱਟ ਲੱਗਦੇ ਨੇ ਤੇ ਮਰੀਜ਼ ਪਰੇਸ਼ਾਨ ਹੋਣੇ ਨੇ। ਤੇ ਉਹਨਾਂ ਵੱਲੋਂ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਵੀ ਆਪਾਂ ਕਹਿੰਦਾ ਸੀ ਐਮਰਜੈਂਸੀ ਦੇ ਬਾਹਰ ਜਿਹੜਾ ਦਿੱਤਾ ਗਿਆ ਸੀਗਾ। ਪਰ ਉਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ Punjab, ਉਹਨਾਂ ਵੱਲੋਂ ਇੱਕ ਮੀਟਿੰਗ ਵੀ ਜ਼ਰੂਰ ਕੀਤੀ ਗਈ ਆ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਇਹਨਾਂ ਦੇ ਉੱਪਰ ਜਿਹੜੀ ਹੈਗੀ ਆ ਅੱਗੇ ਕੰਮ ਕੀਤਾ ਜਾ ਰਿਹਾ ਹੈਗਾ, ਪਰ ਉਹ ਕੰਮ ਕਦੋਂ ਕੀਤਾ ਜਾਵੇਗਾ ਤੇ ਕਦੋਂ ਉਹ ਚੀਜ਼ ਜਿਹੜੀ ਹੈਗੀ ਆ ਔਨ ਰਿਕਾਰਡ ਦੇ ਵਿੱਚ ਜਿਹੜੀ ਹੈਗੀ ਹੈ ਲਿਆਈ ਜਾਏਗੀ। ਔਰ ਇਸ ਗੱਲ ਦੀ ਕਰੀਏ ਤਾਂ ਇੱਥੇ ਰਜਿੰਦਰਾ ਦੇ ਵਿੱਚ ਜਦੋਂ ਉਹ ਲਾਈਟ ਚਲੀ ਜਾਣੀ ਹੈ ਤਾਂ ਉਹਨਾਂ ਦਾ ਪਰੇਸ਼ਾਨੀ ਹੈ ਜਿਹੜੀ ਉਹ ਕਦੋਂ ਤੱਕ ਦੂਰ ਹੋ ਜਾਵੇਗੀ, ਇਹ ਇੱਕ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਔਰ ਦੂਜੇ ਪਾਸੇ ਮਰੀਜ਼ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਪਾਣੀ ਦੇ ਵੀ ਪੁਖਤਾ ਪ੍ਰਬੰਧ ਨਹੀਂ ਹੈਗੇ। ਤਾਂ ਪਹਿਲਾਂ ਵੀ ਇੱਕ ਨਿੱਜੀ ਚੈਨਲਾਂ ਵੱਲੋਂ ਜਿਹੜੀ ਹੈਗੀ ਇਹਨਾਂ ਦੀ ਖਬਰ ਲਗਾਈ ਗਈ ਸੀ ਕਿ ਜਦੋਂ ਰਜਿੰਦਰਾ ਦੇ ਵਿੱਚ ਪਹੁੰਚਦੇ ਹਾਂ ਤਾਂ ਉੱਥੇ ਪਾਣੀ ਦੇ ਬਿਲਕੁਲ ਕੋਈ ਪ੍ਰਬੰਧ ਨਹੀਂ ਸੀਗੇ, ਕਿਉਂਕਿ ਜੋ ਦੇਖਿਆ ਹੋਇਆ ਸੀ ਵਾਟਰ ਕੂਲਰ ਜਿਹੜੇ ਕਾਫੀ ਲੰਬੇ ਸਮੇਂ ਤੋਂ ਬੰਦ ਪਏ ਸਨ, ਜਿਨ੍ਹਾਂ ਨੂੰ ਇੱਕ ਲੈ ਕੇ ਜਿਹੜੀ ਖਬਰ ਵੀ ਨਸ਼ਰ ਕੀਤੀ ਗਈ ਸੀਗੀ, ਪਰ ਉਹਨਾਂ ਦੇ ਉੱਪਰ ਵੀ ਜਿਹੜੀ ਹੈਗਾ ਕੋਈ ਵੀ ਕਾਰਵਾਈ ਨਹੀਂ ਹੋਈ। ਨਵੇਂ ਸੁਪਰਡੈਂਟ, ਮੈਡੀਕਲ ਸੁਪਰਡੈਂਟ ਹੈਗੇ ਨੇ ਜਿਹੜੇ, ਉਹਨਾਂ ਨੇ ਵੀ ਜੁਆਇਨ ਕਰ ਲਿਆ ਹੈਗਾ। ਉਹਨਾਂ ਵੱਲੋਂ ਵੀ ਜਦੋਂ ਜੁਆਇਨ ਕੀਤਾ ਗਿਆ ਸੀ, ਦਾਅਵੇ ਕੀਤੇ ਗਏ ਸਨ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮਰੀਜ਼ਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ। ਪਰ ਇਹ ਉਹ ਲੋਕ ਨੇ, ਮੈਂ ਮੇਰੇ ਸਾਥੀ ਨੂੰ ਜ਼ਰੂਰ ਕਹੂੰਗਾ, ਉਹ ਦਿਖਾਉਣਾ ਚਾਹੂੰਗਾ, ਇਹ ਉਹ ਲੋਕ ਨੇ ਜਿਹੜੇ ਆਪਣੇ ਮਰੀਜ਼ਾਂ ਨੂੰ ਲੈ ਕੇ, ਪਰਿਵਾਰਕ ਮੈਂਬਰਾਂ ਨੂੰ ਲੈ ਕੇ ਪਰੇਸ਼ਾਨ ਨੇ, ਕਿਉਂਕਿ 2-2 3-3 ਘੰਟਿਆਂ ਦੇ ਜਿਹੜੇ ਕੱਟ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਲੱਗ ਰਹੇ ਨੇ। ਹੌਟਲਾਈਨ ਜ਼ਰੂਰ ਪਈ ਹੋਈ ਹੈ, ਚਾਹੇ ਸਰਕਾਰ ਦੀ ਗੱਲ ਕਰੀਏ, ਚਾਹੇ ਸਿਹਤ ਮੰਤਰੀ ਦੀ ਗੱਲ ਕਰੀਏ, ਚਾਹੇ ਮੈਡੀਕਲ ਸੁਪਰਡੈਂਟ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਇਹ ਜ਼ਰੂਰ ਕਿਹਾ ਜਾਂਦਾ ਕਿ ਹੌਟਲਾਈਨ ਜਿਹੜੀ ਹੈਗੀ ਆ ਉਹ ਪਈ ਹੋਈ ਆ, ਪਰ ਉਹ ਹੌਟਲਾਈਨ ਹੈ ਕਿੱਥੇ ਆ? ਅਗਰ ਜਨਰੇਟਰ ਲਗਾਇਆ ਜਾਂਦਾ ਤਾਂ ਜਨਰੇਟਰ ਦੇ ਵਿੱਚ ਹੀ ਗੱਲ ਕਰੀਏ ਤਾਂ ਕੁਝ ਵਾਰਡਾਂ ਦੇ ਵਿੱਚ ਹੈਗੀ ਆ ਜਿਹੜੀ ਜਨਰੇਟਰ ਦੀ ਸੁਵਿਧਾ ਉਪਲਬਧ ਹੈ, ਤੇ ਬਾਕੀ ਵਾਰਡ ਨੇ ਜਿਹੜੇ ਉਹਨਾਂ ਦੇ ਵਿੱਚ ਜਨਰੇਟਰ ਦੀ ਕੋਈ ਸੁਵਿਧਾ ਦੀ ਉਪਲਬਧ ਨਹੀਂ ਹੈ। ਤੇ ਇੱਕ ਜਿਹੜੀ ਫੋਟੋ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਲੇਡੀ ਨੂੰ, ਪ੍ਰੈਗਨੈਂਟ ਲੇਡੀ ਨੂੰ ਜਿਹੜੀ ਹੈਗੀ ਆ ਡਿਲੀਵਰੀ ਦੇ ਟਾਈਮ ਤੇ ਜਦੋਂ ਲਾਈਟ ਚਲੀ ਜਾਂਦੀ ਹੈ ਤਾਂ ਉਹ ਵੀਡੀਓ ਵੀ ਜਿਹੜੀ ਹੈਗੀ ਆ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੀ ਜਿਹੜੀ ਹੈਗੀ ਆ ਉਹ ਫੋਟੋ ਹੈਗੀ ਆ ਜਿਸ ਦੇ ਵਿੱਚ ਇੱਕ ਲੇਡੀ ਨੂੰ ਆਪਰੇਟ ਕੀਤਾ ਜਾਂਦਾ, ਉਸ ਨੂੰ ਬੇਬੀ ਹੋਣ ਵਾਲਾ ਸੀ, ਤਾਂ ਉਹਨਾਂ ਨੂੰ ਆਪਰੇਟ ਕਰਨ ਤੋਂ ਬਾਅਦ ਜਦੋਂ ਉੱਥੇ ਲਾਈਟ ਚਲੀ ਜਾਂਦੀ ਹੈ ਤਾਂ ਮੋਬਾਈਲ ਦੀ ਟਾਰਚਾਂ ਦੇ ਨਾਲ ਜਿਹੜਾ ਹੈਗਾ ਉਸ ਦੀ ਡਿਲੀਵਰੀ ਕੀਤੀ ਜਾਂਦੀ ਹੈ। ਵੱਡੇ ਸਵਾਲ ਜਿਹੜੇ ਹੈਗੇ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ, ਆਪਾਂ ਪ੍ਰਸ਼ਾਸਨ ਤੇ ਕਹਿ ਸਕਦੇ ਹਾਂ, ਸਰਕਾਰ ਤੇ ਕਹਿ ਸਕਦੇ ਹਾਂ, ਡਾਕਟਰ ਬਲਬੀਰ ਸਿਹਤ ਮੰਤਰੀ ਨੇ Punjab ਦੇ, ਸ਼ਾਇਦ ਸੁਣ ਵੀ ਰਹੇ ਹੋਣਗੇ, ਦੇਖ ਵੀ ਰਹੇ ਹੋਣਗੇ, ਤਾਂ ਉਹਨਾਂ ਨੂੰ ਹੈਗਾ ਕਿ ਇਸ ਦੇ ਵਿੱਚ ਧਿਆਨ ਕਰਨਾ ਚਾਹੀਦਾ ਹੈ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਜੇ ਅਜਿਹੀ ਹਾਲਾਤ ਹੋਣਗੇ ਤਾਂ ਬਾਕੀ ਲੋਕ ਕਿੱਥੇ ਜਾਣਗੇ।